ਲੁਧਿਆਣਾ ਟਰਾਂਸਪੋਰਟ ਨਗਰ ਵਿਖੇ ਲੱਗਣ ਜਾ ਰਹੇ ਸੀਟੀਪੀ ਪਲਾਂਟ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਇਸ ਦੌਰਾਨ ਪਲਾਂਟ ਦੇ ਵਿਰੋਧ ਦੇ ਵਿੱਚ ਅੱਜ ਲੁਧਿਆਣਾ ਟਰਾਂਸਪੋਰਟ ਨਗਰ ਦੇ ਟਰਾਂਸਪੋਰਟ ਡੀਸੀ ਨੂੰ ਮਿਲ ਕੇ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਅਤੇ ਉਹਨਾਂ ਨੇ ਸੀਟੀਪੀ ਪਲਾਂਟ ਦਾ ਸਖਤ ਤੌਰ ਤੇ ਵਿਰੋਧ ਜਤਾਇਆ। ਮੰਗਾਂ ਨਾ ਮੰਨੇ ਜਾਣ ਦੀ ਸੂਰਤ ਦੇ ਵਿੱਚ ਉਹਨਾਂ ਨੇ ਸਖਤ ਚੇਤਾਵਨੀ ਵੀ ਦਿੱਤੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਸੰਬੰਧੀ ਹੋਰ ਕੀ ਗੱਲਬਾਤ ਕੀਤੀ।
ਕੀ ਨਾਮ ਹੈ ਸਰ?
ਮੇਰਾ ਜਸਮੀਤ ਸਿੰਘ ਪ੍ਰਿੰਸ।
ਸਰ, ਕਿੱਥੇ ਆਏ ਹੋ, ਕਾਹਦੇ ਲਈ ਆਏ ਹੋ?
ਅਸੀਂ ਲੁਧਿਆਣਾ ਗੁੱਡ ਟਰਾਂਸਪੋਰਟ ਐਸੋਸੀਏਸ਼ਨ ਤੋਂ ਆਏ ਹਾਂ। ਅਸੀਂ ਅੱਜ ਡੀ ਸਾਹਿਬ ਨੂੰ ਟਾਈਮ ਲਿਆ ਹੈ ਕਿ ਜਿਹੜਾ ਟਰਾਂਸਪੋਰਟ ਦੇ ਵਿੱਚ ਸਰਕਾਰ ਆਪਣਾ ਟੀ ਸੀ ਟੀ ਪਲਾਂਟ ਲਗਾਉਣ ਬਾਰੇ ਵਿਚਾਰ ਕਰ ਰਹੀ ਹੈ ਅਤੇ ਅਸੀਂ ਉਸ ਦਾ ਵਿਰੋਧ ਕਰਨ ਲਈ ਆਏ ਹਾਂ ਕਿ ਸਾਡੇ ਵੀ ਮੰਗ ਹੈ ਕਿ ਇਹਦੇ ਵਿੱਚ ਪਲਾਂਟ ਨਾ ਲਗਾਇਆ ਜਾਵੇ, ਕਿਉਂਕਿ ਟਰਾਂਸਪੋਰਟ ਨਗਰ ਵਿੱਚ ਪਹਿਲੇ ਜਗ੍ਹਾ ਹੈ ਨਹੀਂ। ਅੱਜ ਜੋ ਟਰਾਂਸਪੋਰਟ ਕੱਟਿਆ ਸੀਗਾ, ਪਹਿਲਾਂ ਉਹ 'ਚ ਕੁਛ ਟਰਾਂਸਪੋਰਟਰ ਸੀਗੇ, ਅੱਜ ਤੋਂ ਚਾਲੀ ਸਾਲ ਪਹਿਲਾਂ ਉਹ ਜਿੰਨੇ ਏਰੀਆ 'ਚ ਕੱਟਿਆ ਸੀ ਉਨਾ ਏਰੀਆ ਰਹਿ ਗਿਆ। ਚਾਲੀ ਸਾਲ ਵਿੱਚ ਨਾ ਤਾਂ ਉਹਦਾ ਏਰੀਆ ਵਧਾਇਆ ਗਿਆ, ਨਾ ਕੁਛ ਕੀਤਾ। ਅੱਜ ਉਹ ਟਰੱਕ ਜਿਹੜੇ ਪਹਿਲਾਂ ਅਠਾਰਾਂ ਵੀਹ ਫੁੱਟ ਹੁੰਦੇ ਸੀ, ਅੱਜ ਉਹ ਚਾਲੀ ਫੁੱਟ ਦੇ ਹੋ ਗਏ ਅਤੇ ਟਰੱਕਾਂ ਨੂੰ ਪਹਿਲਾਂ ਹੀ ਪਾਰਕਿੰਗ ਦੀ ਸਮੱਸਿਆ ਬਹੁਤ ਜ਼ਿਆਦਾ ਹੋਈ ਹੋਈ ਹੈ। ਟਰਾਂਸਪੋਰਟ ਨਗਰ 'ਚ ਜੋ ਸ਼ਾਮ ਨੂੰ ਤੁਸੀਂ ਦੇਖੋ ਜਾਮ ਇੰਨਾ ਲੱਗ ਜਾਂਦਾ। ਉਸ ਤੋਂ ਬਾਅਦ ਕੁਛ ਸਾਲ ਪਹਿਲਾਂ ਸਰਕਾਰ ਨੇ ਉੱਥੇ ਤਹਿਸੀਲ ਦਫ਼ਤਰ ਲਗਾ ਦਿੱਤਾ। ਤਹਿਸੀਲ ਦਫ਼ਤਰ ਦੇ ਨਾਲ ਨਾਲ ਸਰਕਾਰ ਨੂੰ ਸਾਡੇ ਟਰਾਂਸਪੋਰਟ ਨੂੰ ਇੰਨੀ ਪਰੇਸ਼ਾਨੀ ਹੋਈ ਹੈ ਕਿ ਅੱਜ ਤਹਿਸੀਲ ਦਫ਼ਤਰ ਦੇ ਬਾਹਰ ਕਾਰਾਂ ਲੱਗ ਜਾਂਦੀਆਂ ਇੰਨੀਆਂ ਸਾਰੀਆਂ, ਅਤੇ ਜਿਨ੍ਹਾਂ ਨੂੰ ਕੋਈ ਪਾਰਕਿੰਗ ਨਹੀਂ ਲਵਾਉਂਦਾ। ਜਿੱਥੇ ਤਹਿਸੀਲ 'ਚ ਰਜਿਸਟਰੀ ਕਰਾਉਣ ਆਉਂਦਾ ਬੰਦਾ, ਜਿਹਨੂੰ ਉਹ ਜਗ੍ਹਾ ਮਿਲਦੀ ਉੱਥੇ ਕਾਰ ਲਗਾ ਕੇ ਅਗਲਾ ਫਟਾਫਟ ਰਜਿਸਟਰੀ ਕਰਾਉਣ ਲਈ ਭੱਜ ਜਾਂਦਾ। ਅਤੇ ਅੱਜ ਜਦੋਂ ਤੁਸੀਂ ਟਰਾਂਸਪੋਰਟ ਦੇ ਵਿੱਚ ਐਂਟਰ ਕਰੋ, ਪਹਿਲਾਂ ਹੀ ਉੱਥੇ ਟਰਾਂਸਪੋਰਟ 'ਚ ਐਂਟਰੀ ਕਰਨ ਨੂੰ ਜਗ੍ਹਾ ਹੈ ਨਹੀਂ, ਗੱਡੀਆਂ ਲਗਾਉਣ ਨੂੰ ਜਗ੍ਹਾ ਹੈ ਨਹੀਂ, ਅਤੇ ਸੀ ਸੀ ਪਲਾਂਟ ਲਾਉਣ ਨੂੰ ਤਾਂ ਜਗ੍ਹਾ ਦਾ ਕੋਈ ਸੋਚ ਵੀ ਹੈ ਨਹੀਂ। ਜੇ ਅੱਜ ਸਰਕਾਰ ਇਸ ਬਾਰੇ ਅਸੀਂ ਅਰਜ਼ ਕਰਨ ਆਏ ਹਾਂ ਕਿ ਇਸ ਬਾਰੇ ਵਿਚਾਰ ਕੀਤਾ ਜਾਵੇ ਅਤੇ ਇਹਨੂੰ ਕਿਸੇ ਹੋਰ ਪਾਸੇ ਸ਼ਿਫਟ ਕੀਤਾ ਜਾਵੇ, ਕੋਈ ਟਰਾਂਸਪੋਰਟਰ ਤਾਂ ਪਹਿਲੇ ਜਗ੍ਹਾ ਤੋਂ ਪਲਾਂਟ ਹੈ। ਅਸੀਂ ਤਾਂ ਆਪ ਮੰਗ ਕਰਦੇ ਕਿ ਸਾਨੂੰ ਜਗ੍ਹਾ ਹੋਰ ਦਿੱਤੀ ਜਾਵੇ, ਨਾਲ ਲੱਗਦੀ ਜਗ੍ਹਾ ਇੰਡਸਟਰੀ ਏਰੀਆ ਦੀ ਜਗ੍ਹਾ ਦੇ ਵਿੱਚ ਸਾਨੂੰ ਟਰਾਂਸਪੋਰਟ ਵਿੱਚ ਪਾਈਆਂ ਜਾਣ ਕਿ ਸਾਡਾ ਟਰਾਂਸਪੋਰਟ ਵੱਡਾ ਹੋਵੇ ਅਤੇ ਅਸੀਂ ਸਹੀ ਢੰਗ ਨਾਲ ਕੰਮ ਕਰ ਪਾਈਏ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਫਿਰ ਅੱਗੇ ਕੀ?
ਜੇ ਸਹੀ ਸਾਡੀਆਂ ਮੰਗਾਂ ਨਹੀਂ ਮੰਨੀਆਂ ਪੈਣਗੀਆਂ ਤਾਂ ਅਸੀਂ ਸਾਰੇ ਟਰਾਂਸਪੋਰਟਰ ਚਾਬੀਆਂ ਫੜਾਵਾਂਗੇ ਡੀ ਸਾਹਿਬ ਨੂੰ ਅਤੇ ਰੋਸ ਪ੍ਰਦਰਸ਼ਨ ਕਰਾਂਗੇ ਕਿ ਅਸੀਂ ਘਰ ਬਹਿ ਜਾਂਦੇ ਹਾਂ। ਜੇ ਸਾਨੂੰ ਉੱਥੇ ਕੰਮ ਕਰਨ ਲਈ ਜਗ੍ਹਾ ਹੀ ਨਹੀਂ ਮਿਲੇਗੀ ਤਾਂ ਅਸੀਂ ਕੰਮ ਕਿੱਥੇ ਕਰਾਂਗੇ? ਅੱਜ ਇੰਨੀ ਇੰਨੀ ਇੰਡਸਟਰੀ ਟਰਾਂਸਪੋਰਟਰ ਦੇ ਨਾਲ ਜੁੜੀ ਹੋਈ ਹੈ ਔਰ ਟਰਾਂਸਪੋਰਟਰ ਇੰਨਾ ਟੈਕਸ ਪੇ ਕਰਦੇ ਨੇ, ਪਰ ਟਰਾਂਸਪੋਰਟਰ ਇੰਨਾ ਟੈਕਸ ਪੇ ਕਰਨ ਤੋਂ ਬਾਅਦ ਵੀ ਟਰਾਂਸਪੋਰਟਰ ਜਿਹੜਾ ਟਰੇਡ ਹੈ ਉਹ ਲਵਾਰਿਸ ਵਾਲਾ ਹਾਲ ਹੈ ਕਿ ਇਹਨਾਂ ਨੂੰ ਕੋਈ ਵੀ ਅੱਜ ਸਰਕਾਰ ਨੂੰ ਕਰੋੜਾਂ ਰੁਪਈਆ, ਅਰਬਾਂ ਰੁਪਈਆ ਟੈਕਸ ਟਰਾਂਸਪੋਰਟ ਟਰੇਡ ਤੋਂ ਜਾਂਦਾ, ਕਿਸੇ ਵੀ ਰੂਪ 'ਚ, ਰੋਡ ਟੈਕਸ, ਪਰਮਿਟ ਦੇ ਰੂਪ 'ਚ, ਪਾਸਿੰਗ ਦੇ ਰੂਪ 'ਚ, ਹਰ ਚੀਜ਼ 'ਤੇ ਟੈਕਸ ਦਿੰਦੇ ਟਰਾਂਸਪੋਰਟਰ, ਰੋਡ 'ਤੇ ਚੱਲਦੇ ਤੇ ਟੋਲ ਟੈਕਸ। ਤਾਂ ਉਸ ਤੋਂ ਬਾਅਦ ਵੀ ਟਰਾਂਸਪੋਰਟਰ ਲਵਾਰਸ ਨੇ। ਹੁਣ ਉਸ ਤੋਂ ਬਾਅਦ ਇਹ ਧੱਕਾ ਤਾਂ ਸਹਿਆ ਨਹੀਂ ਜਾਏਗਾ।
ਮੇਰਾ ਨਾਮ ਅਸ਼ੋਕ ਪਾਵਾ, ਮੈਂ General Secretary Ludhiana Goods Transport Association। ਅੱਜ ਅਸੀਂ ਇੱਥੇ ਡੀਸੀ ਆਫਿਸ ਨੇ ਕੋਈ ਹਦਾਇਤ ਜਾਰੀ ਕੀਤੀ ਹੈ ਇੰਪਰੂਵਮੈਂਟ ਟਰਸਟ ਵਾਲਿਆਂ ਨੂੰ ਵੀ ਟਰਾਂਸਪੋਰਟ ਨਗਰ ਦਾ ਜਿਹੜਾ ਏਰੀਆ ਇੱਕ ਸੌ ਚੌਦਾਂ ਏਕੜ ਸਕੀਮ ਦਾ ਹੈਗਾ ਹੈ, ਉਹ ਜਗ੍ਹਾ ਲੱਭੋ ਜਿਹ 'ਚ ਉਹਨਾਂ ਨੇ C E T P, Common Effluent Treatment Plant ਲਾਉਣ ਦੀ ਕੋਈ ਜੁਗਾੜ ਕਰ ਰਹੇ ਨੇ। ਸਾਡੇ ਕੋਲ ਟਰਾਂਸਪੋਰਟ ਨਗਰ 'ਚ ਪਹਿਲੀ ਆਲਰੇਡੀ ਸੀ ਇੰਨਾ ਕੰਜਸਟਡ ਹੋ ਗਿਆ, ਪਾਰਕਿੰਗ ਦੀ ਜਗ੍ਹਾ ਨਹੀਂ, ਕੋਈ ਪਾਰਕ ਨਹੀਂ ਹੈਗਾ, ਕੋਈ ਉੱਥੇ ਢਾਬੇ ਲਾਉਣ ਨੂੰ, ਵਰਕਸ਼ਾਪ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ।
ਹਰ ਟਾਈਮ ਉੱਥੇ ਜਾਮ ਲੱਗਿਆ ਰਹਿੰਦਾ, ਪਬਲਿਕ ਬੜੀ ਪਰੇਸ਼ਾਨ ਰਹਿੰਦੀ ਹੈ। ਅਸੀਂ ਪ੍ਰਸ਼ਾਸਨ ਪਿੱਛੇ ਲੱਗੇ ਹੋਏ ਹਾਂ ਵੀ ਸਾਨੂੰ ਟਰਾਂਸਪੋਰਟ ਇੱਕ ਹੋਰ ਵੱਡਾ ਸਾਰਾ ਬਣਾ ਕੇ ਦਿੱਤਾ ਜਾਵੇ, ਜਦ ਕਿ ਇਸ ਇੱਕ ਚੌਦਾਂ ਇੱਕ ਸੌ ਚੌਦਾਂ ਏਕੜ ਸਕੀਮ ਦੇ ਅੰਦਰ ਜਗ੍ਹਾ ਲੱਭ ਰਹੇ ਨੇ ਜਿਸ 'ਚ ਇਹਨਾਂ ਨੇ ਸੀਈਟੀਪੀ ਪਲਾਂਟ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਉਹਦਾ ਬੜਾ ਪੁਰਜੋਰ ਵਿਰੋਧ ਕਰਨ ਆਏ ਹਾਂ ਔਰ ਕਹਿਣ ਆਏ ਹਾਂ ਵੀ ਇਹ ਵਾਲੀ ਸਕੀਮ ਨਾ ਦਿੱਤੀ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਹੋਰ ਵੱਧ ਜਾਣੀ ਹੈ ਅਤੇ ਇਹ ਬਿਮਾਰੀ ਦਾ ਘਰ ਵੀ ਬਣ ਸਕਦਾ ਹੈਗਾ ਜੇ ਅਸੀਂ ਆਪਾਂ ਫੈਕਟਰੀਆਂ ਦਾ ਵੇਸਟ ਵਾਟਰ ਉੱਥੇ ਟਰੀਟਮੈਂਟ ਪਲਾਂਟ ਲਗਾਵਾਂਗੇ ਤਾਂ। ਇਸ ਕਰਕੇ ਸਾਰੇ ਇਕੱਠੇ ਹੋਏ ਹਾਂ ਅਸੀਂ। ਜੇ ਸਰਕਾਰ ਨੇ ਸਾਡੀ ਇਸ ਗੱਲ 'ਤੇ ਕੋਈ ਅਸੀਂ ਇੱਕ ਮੈਂਬਰ ਨੂੰ ਦੇਣ ਆਏ ਹਾਂ, ਉਹਦਾ ਪੁਰਜੋਰ ਅਸੀਂ ਵਿਰੋਧ ਕਰਨਾ ਤਾਂ ਕਿ ਸਾਡੀ ਇਸ ਮੰਗ ਨੂੰ ਪੂਰੀ ਤਰ੍ਹਾਂ ਤੇ ਮੰਨਿਆ ਜਾਏ ਅਤੇ ਇਹ ਵਾਲਾ ਕੰਮ ਨਾ ਕੀਤਾ ਜਾਵੇ।
ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹੋ? ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਫਿਰ?
ਫਿਰ ਤਾਂ ਅਸੀਂ ਤਾਂ ਕਾਰੋਬਾਰ ਬੰਦ ਕਰਕੇ ਫਿਰ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ ਪੂਰੀ ਤਰ੍ਹਾਂ, ਆਪਣਾ ਪੂਰਾ ਜ਼ੋਰ ਲਾਵਾਂਗੇ, ਕੰਮ ਨਹੀਂ ਹੋਣ ਦੇਣਾ ਅਸੀਂ, ਕਿਸੇ ਵੀ ਕੀਮਤ 'ਚ ਨਹੀਂ ਹੋਣ ਦੇਣਾ ਅਸੀਂ ਇਹ ਵਾਲਾ ਕੰਮ।
ਮੈਂ ਐਗਜ਼ੈਕਟਿਵ ਮੈਂਬਰ ਹਾਂ ਐਸੋਸੀਏਸ਼ਨ ਦਾ, ਫਾਰਮਰ ਜਨਰਲ ਸੈਕਟਰੀ ਐਸੋਸੀਏਸ਼ਨ ਦਾ ਮੈਂ।
ਸਰ, ਕਿੱਥੇ ਕਿੱਥੇ ਆਏ ਹੋ, ਕਾਹਦੇ ਲਈ ਆਏ ਹੋ?
ਅਸੀਂ ਡੀਸੀ ਦਫ਼ਤਰ ਆਏ ਹਾਂ, ਡੀਸੀ ਸਾਹਿਬ ਕੋਲ। ਅਸੀਂ ਕੋਈ ਇਹਨਾਂ ਕੋਲ ਆਪਣਾ ਪ੍ਰੋਬਲਮ, ਇਹਨਾਂ ਨੇ ਕੋਈ ਇਸ਼ੂ ਕੀਤੀ ਹੈ, ਮੈਟਰ ਇਸ਼ੂ ਕੀਤਾ ਕਿ ਉਹਨਾਂ ਨੇ ਕੋਈ ਪਲਾਂਟ ਲਾਉਣਾ, ਉਹ 'ਤੇ ਟਰੀਟਮੈਂਟ ਪਲਾਂਟ ਲਾਉਣਾ ਪਾਣੀ ਦਾ। ਅਸੀਂ ਇਹਨਾਂ ਨੂੰ ਦੱਸਣ ਵਾਸਤੇ ਆਏ ਹਾਂ ਵੀ ਜਿਹੜਾ ਟਰਾਂਸਪੋਰਟ ਨਗਰ ਹੈ, ਇਹ ਪਹਿਲੇ ਹੀ ਲੋ ਲਾਈਂਗ ਏਰੀਆ ਹੈ। ਇੱਥੇ ਤਾਂ ਇੰਡਸਟਰੀ 'ਚ ਮੀਂਹ ਪਵੇ ਤੇ ਪਾਣੀ ਇੱਥੇ ਖੜ੍ਹ ਜਾਂਦਾ ਆ ਕੇ, ਅਤੇ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਪਾਣੀ ਤਾਂ ਪਹਿਲੇ ਹੀ ਨਹੀਂ ਮੁੱਕਦਾ ਇੱਥੇ। ਇਹਨਾਂ ਕੋਲ ਰੇਨ ਵਾਟਰ ਪਾਉਣ ਵਾਸਤੇ, ਰੇਨ ਵਾਟਰ ਵਾਸਤੇ ਪਾਈਪ ਪਾਉਣ ਨੂੰ ਗੁੰਜਾਇਸ਼ ਹੈ ਨਹੀਂ ਗੀ। ਅਸੀਂ ਇਹਨਾਂ ਕੋਲ ਪੰਜਾਹ ਵਾਰੀ ਸਰਵੇ ਕਰਾ ਚੁੱਕੇ ਹਾਂ। ਇਹਨਾਂ ਨੇ ਉਹ ਪਲਾਂਟ ਤਾਂ ਲਾਇਆ ਨਹੀਂ, ਕੀਤਾ ਨਹੀਂ ਪ੍ਰਬੰਧ। ਹੁਣ ਇਹ ਨਵਾਂ ਪ੍ਰਬੰਧ ਕਰਨਾ ਚਾਹੁੰਦੇ ਨੇ ਉੱਥੇ ਪਾਣੀ ਵਾਸਤੇ, ਉਹ ਕਿਸ ਤਰ੍ਹਾਂ ਪੋਸੀਬਲ ਹੈ? ਸਿਰਫ ਇਹਨਾਂ ਨੂੰ ਗਾਈਡ ਕਰਨਾ, ਦੱਸਣਾ ਇਹਨਾਂ ਨੂੰ ਸਾਰੀ ਗੱਲ ਅਸੀਂ। ਅਤੇ ਜੇ ਉਹ ਸਾਡੀ ਗੱਲ ਫਿਰ ਵੀ ਨਹੀਂ ਮੰਨਦੇ, ਫਿਰ ਜਿਵੇਂ ਅਸ਼ੋਕ ਬਾਬਾ ਜੀ ਨੇ ਕਿਹਾ, ਜਨਰਲ ਸੈਕਟਰੀ ਸਾਹਿਬ ਨੇ, ਵੀ ਸਾਨੂੰ ਜਿਹੜਾ ਹੈ ਐਜੀਟੇਸ਼ਨ ਵਾਸਤੇ ਮਜਬੂਰ ਹੋਣਾ ਪਏਗਾ। ਅਸੀਂ ਨਹੀਂ ਚਾਹੁੰਦੇ ਸਾਨੂੰ ਐਜੀਟੇਸ਼ਨ ਕਰਨਾ ਪਵੇ, ਕਿਉਂਕਿ ਸਰਕਾਰਾਂ ਦੇ ਨਾਲ ਐਜੀਟੇਸ਼ਨ ਚੰਗਾ ਨਹੀਂ ਲੱਗਦਾ। ਸਮਝੋ ਗੱਲਬਾਤ ਟੇਬਲ 'ਤੇ ਬਹਿ ਕੇ ਹੋ ਜਾਵੇ, ਉਹ ਅੱਛੀ ਹੁੰਦੀ ਹੈ।